ਹੈਲੋ, ਸਤਿ ਸ਼੍ਰੀ ਅਕਾਲ, ਫਿਰ ਤੋਂ ਸਵਾਗਤ ਹੈ ਤੁਹਾਡਾ Skyline Fashion Store ਦੇ ਪੇਜ ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸਭ ਤੋਂ ਜ਼ਿਆਦਾ ਸਮਰਸ ਦੇ ਵਿੱਚ ਵਿਕਣ ਵਾਲਾ, ਰੈਗੂਲਰ ਸਭ ਤੋਂ ਜ਼ਿਆਦਾ ਪਸੰਦ ਕਰਦੀਆਂ ਨੇ ਭੈਣਾਂ, ਕਾਟਨ ਦੁਪੱਟਾ ਸੂਟ। ਹਾਂਜੀ, ਪੰਜ ਛੇ ਸੌ ਦੀ ਰੇਂਜ ਦੇ ਵਿੱਚ ਪੰਜ ਸੌ ਰੁਪਏ ਦਾ ਆਪਾਂ ਸੇਲ ਕਰਦੇ ਹਾਂ ਜੀ। ਕਾਟਨ ਦੁਪੱਟਾ ਪੰਜ ਮੀਟਰ ਸੂਟ ਰਹੂਗਾ ਤੇ ਨਾਲ ਰਹੂਗਾ ਢਾਈ ਮੀਟਰ ਦਾ ਦੁਪੱਟਾ। ਪਿਓਰ ਮਲ ਕਾਟਨ ਦੇ ਦੁਪੱਟੇ ਰਹਿਣਗੇ। ਚੈੱਕ ਕਰੋ, ਲਾਈਟ ਡਾਰਕ ਸਾਰੇ ਕਲਰ ਇਹਦੇ ਵਿੱਚ ਆ ਜਾਂਦੇ ਆ। ਪ੍ਰਿੰਟਿੰਗ ਚੈੱਕ ਕਰੋ ਸੂਟ ਦੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਨਾ ਛੋਟਾ ਨਾ ਵੱਡਾ, ਫੁੱਲ ਮੀਡੀਅਮ ਸਾਈਜ਼ ਦੇ ਵਿੱਚ ਰਹੂਗਾ ਤੇ ਦੁਪੱਟੇ ਦੇ ਵਿੱਚ ਸੈਂਟਰ ਪੈਨਲ ਰਹੂਗਾ ਪਲੇਨ ਤੇ ਨਾਲ ਸਾਈਡਸ ਦੇ ਸਾਈਡ ਦੇ ਉੱਤੇ ਰਹੂਗਾ ਬਾਰਡਰਸ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਦਾਂ ਦੀ ਸੋਹਣੀ ਸੋਹਣੀ ਵੈਰਾਈਟੀ ਦੇਖਣ ਦੇ ਲਈ ਪੇਜ ਸਾਡਾ ਜਰੂਰ ਫੋਲੋ ਕਰ ਕਰਿਆ ਕਰੋ ਜੀ। ਪੇਜ ਫੋਲੋ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈੱਕ ਕਰੋ ਜੀ, ਇਹਦੇ ਵਿੱਚ ਕਲਰ ਕਿੰਨੇ ਪਿਆਰੇ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੀ ਵੈਰਾਈਟੀ ਆ। ਰੈਗੂਲਰ ਵੇਅਰ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਹੁੰਦੀ ਆ ਤੇ ਸਭ ਤੋਂ ਜ਼ਿਆਦਾ ਕੰਫਰਟ ਰਹਿੰਦੀ ਆ। ਤੇ ਇਹਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਨੇ ਆ, ਨਿਗਾਹ ਕਰਵਾ ਦਿੰਨੇ ਆ। ਇਦਾਂ ਦੀ ਸੋਹਣੀ ਸੋਹਣੀ ਵੈਰਾਈਟੀ ਸਾਡੇ ਕੋਲੇ ਬਹੁਤ ਜ਼ਿਆਦਾ ਹੁੰਦੀ ਆ, ਸਾਰੀ ਪੋਸੀਬਲ ਨਹੀਂ ਹੁੰਦੀ ਜੀ ਵੀਡੀਓਜ਼ ਦੇ ਵਿੱਚ ਸ਼ੋਅ ਕਰਨੀ, ਤਾਂ ਜਿਨ੍ਹਾਂ ਕੋਲੇ ਆਪਸ਼ਨ ਹੁੰਦੀ ਆ ਵਿਜ਼ਿਟ ਕਰਨ ਦੀ, ਪਲੀਜ਼ ਵਿਜ਼ਿਟ ਕਰ ਲਿਆ ਕਰੋ। ਤੇ ਆਹ ਦੇਖੋ ਜੀ, ਸੈਕਿੰਡ ਡਿਜ਼ਾਈਨਿੰਗ ਪੋਲਕਾ ਡਾਟਸ ਦੇ ਵਿੱਚ ਡਿਜ਼ਾਈਨਿੰਗ ਆ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ। ਇਹ ਮਤਲਬ ਕਿ ਪੋਲਕਾ ਡਾਟਸ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਆ ਡਿਜ਼ਾਈਨਿੰਗ। ਤੇ ਨਾਲ ਦੁਪੱਟੇ ਦੇਖੋ, ਕਿੰਨੇ ਸੋਹਣੇ ਕੰਟਰਾਸਟ ਦੇ ਵਿੱਚ ਦੁਪੱਟੇ ਨੇ। ਮਲ ਕਾਟਨ ਦੇ ਦੁਪੱਟੇ ਰਹਿਣਗੇ, ਵਾਈਟ ਬੇਸ ਦੇ ਉੱਤੇ ਦੁਪੱਟੇ ਰਹਿਣਗੇ। ਸੂਟਸ ਦੇ ਕਲਰ ਚੇਂਜ ਹੁੰਦੇ ਜਾਣਗੇ, ਦੁਪੱਟਿਆਂ ਦੇ ਬੇਸ ਸੇਮ ਰਹਿਣਗੇ। ਆ ਚੈੱਕ ਕਰੋ ਜੀ, ਸੈਕਿੰਡ ਕਲਰ ਚੈੱਕ ਕਰੋ, ਪੋਲਕਾ ਡਾਟਸ ਦੇ ਵਿੱਚ ਬਹੁਤ ਸੋਹਣਾ ਲੱਗੇਗਾ ਇਹ ਸੂਟ ਬਣਿਆ ਹੋਇਆ। ਵਾਈਟ ਲੈਸਸ ਦੇ ਨਾਲ ਜਿੱਦਾਂ ਅੱਜਕੱਲ ਕੁੜੀਆਂ ਬਣਾਉਂਦੀਆਂ ਨੇਗੀਆਂ, ਉਹ ਉਹ ਚੀਜ਼ ਬਣ ਸਕਦੀ ਹੈ ਇਹਦੀ। ਬਹੁਤ ਹੀ ਪਿਆਰੀ ਮਹਿੰਦੀ ਕਲਰ ਤੇ ਇਦੂੰ ਬਾਅਦ ਆਪਣੇ ਕੋਲੇ ਆ ਜਾਊਗਾ ਗਾਜਰੀ ਰੈੱਡ ਕਲਰ ਤੇ ਇਹਦੇ ਵਿੱਚ ਆਪਣੇ ਕੋਲੇ ਆ ਜਾਊਗਾ ਲਵੈਂਡਰ ਕਲਰ। ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਆ, ਚੈੱਕ ਕਰਦੇ ਜਾਓ। ਆਪਾਂ ਜਿੰਨੀ ਕੁ ਪੋਸੀਬਲ ਹੁੰਦੀ ਆ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ। ਆਹ ਚੈੱਕ ਕਰੋ ਜੀ, ਬਰੀਕ ਅੰਬੀ, ਬਹੁਤ ਸੋਹਣੀ ਡਿਜ਼ਾਈਨਿੰਗ ਬਰੀਕ ਅੰਬੀ ਦੇ ਵਿੱਚ। ਦੁਪੱਟੇ ਦੇ ਬਹੁਤ ਹੀ ਜ਼ਿਆਦਾ ਸੌਫਟ ਹੁੰਦੇ ਆ ਜੀ ਇਹ ਸੂਟਸ ਦੇ। ਚੈੱਕ ਕਰੋ, ਪੰਜ ਮੀਟਰ ਸੂਟ, ਸਵਾ ਦੋ ਤੋਂ ਢਾਈ ਮੀਟਰ ਦੀ ਕੱਟ ਦੇ ਵਿਚਾਰ ਦੁਪੱਟੇ ਹੁੰਦੇ ਆ। ਦੁਪੱਟਿਆਂ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਨੇ। ਕਿੰਨੇ ਸੋਹਣੇ ਕਲਰ ਨੇ। ਰੈੱਡ ਮਹਿਰੂਨ ਕਲਰ ਆ ਗਿਆ, ਆਪਣਾ ਮਸਟਰਡ ਕਲਰ ਆ ਗਿਆ, ਗ੍ਰੀਨ ਫਰੋਜ਼ੀ ਕਲਰ ਆ ਗਿਆ। ਇੱਕ ਪ੍ਰਿੰਟਿੰਗ ਹੋਰ ਆ ਜੂਗੀ ਇਹਦੇ ਵਿੱਚ, ਚੈੱਕ ਕਰੋ ਜੀ ਬਲੌਕ ਵਾਲੀ। ਦੇਖੋ ਜੀ, ਆਪਾਂ ਪ੍ਰਿੰਟਿੰਗ ਸਾਰੀ ਅਲੱਗ-ਅਲੱਗ ਦਿਖਾ ਰਹੇ ਹਾਂ। ਪੋਲਕਾ ਡਾਟਸ ਦਿਖਾਤੀ, ਬਰੀਕ ਅੰਬੀ ਦਿਖਾਤੀ, ਬਰੀਕ ਫੁੱਲ ਦਿਖਾਤਾ, ਹੁਣ ਆਪਾਂ ਬਲੌਕ ਪ੍ਰਿੰਟਿੰਗ ਦੇ ਵਿੱਚ ਦਿਖਾਤਾ। ਇਹਦਾ ਦੁਪੱਟਾ ਚੈੱਕ ਕਰੋ ਲੋ, ਬਹੁਤ ਹੀ ਸੋਹਣਾ ਲਹਿਰੀਆ ਟਾਈਪ ਇਹਦਾ ਦੁਪੱਟਾ ਬਣਿਆ ਹੋਇਆ ਆ। ਬਹੁਤ ਸੋਹਣੀ ਮਤਲਬ ਗੋਲਡਨ ਲਾਈਨ ਦਿੱਤੀ ਵੀ ਆ ਦੁਪੱਟੇ ਦੇ ਵਿੱਚ ਤੇ ਇਹਦੇ ਵਿੱਚ ਵੀ ਦੋ ਤੋਂ ਤਿੰਨ ਕਲਰ ਮਿਲ ਜਾਣਗੇ। ਆਹ ਚੈੱਕ ਕਰੋ ਜੀ, ਗ੍ਰੀਨ ਆ ਗਿਆ, ਫਰੋਜ਼ੀ ਆ ਗਿਆ, ਹੌਟ ਪਿੰਕ ਆ ਗਿਆ, ਲਾਈਟ ਡਾਰਕ ਸਾਰੇ ਚਾਰਟ ਰਹਿਣਗੇ ਇਹਦੇ ਵਿੱਚ। ਤੇ ਮਤਲਬ ਕਿ ਇਦਾਂ ਦੀ ਸਾਰੀ ਸਾਡੇ ਕੋਲੇ ਪੋਸੀਬਲ ਹੁੰਦੀ ਨਹੀਂ ਵੈਰਾਈਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਦਈਏ, ਤੇ ਤਾਂ ਹੀ ਵਾਰ-ਵਾਰ ਕਹਿੰਦੇ ਆ ਕਿ ਜਿਨ੍ਹਾਂ ਕੋਲੇ ਆਪਸ਼ਨ ਹੁੰਦੀ ਆ ਵਿਜ਼ਿਟ ਕਰਨ ਦੀ, ਜਰੂਰ ਵਿਜ਼ਿਟ ਕਰਕੇ ਦੇਖਿਆ ਕਰੋ। ਤੇ ਇਹਦੇ ਵਿੱਚ ਆਪਣੇ ਕੋਲ ਇੱਕ ਆਹ ਚੀਜ਼ ਵੀ ਆ ਜਾਂਦੀ ਹੈ ਜੀ, ਚੈੱਕ ਕਰੋ, ਜਿੱਦਾਂ ਕਿਸੇ ਆਪਣੀ ਨਾਨੀ ਦਾਦੀ ਕਿਸੇ ਨੇ ਵੀ ਵੇਅਰ ਕਰਨਾ ਹਨਾ, ਪੰਜ ਮੀਟਰ ਆਲ ਓਵਰ ਸੂਟ ਤੇ ਨਾਲ ਕਾਟਨ ਮਲ ਦਾ ਦੁਪੱਟਾ।
ਪੰਜ ਸੌ ਰੁਪਏ ਦੇ ਵਿੱਚ ਸੁਪਰ ਕੂਲ ਆਈਟਮ ਆ ਜੀ ਸਾਡੀ, ਸੁਪਰ ਹਿੱਟ ਰਹਿੰਦੀ ਆ। ਮਤਲਬ ਕਿ ਸਾਡੇ ਕੋਲੇ ਇਹਨਾਂ ਚੀਜ਼ਾਂ ਨੂੰ ਦਿਖਾਉਣ ਦਾ ਟਾਈਮ ਹੀ ਨਹੀਂ ਹੁੰਦਾ। ਇਹ ਤਾਂ ਜਸਟ ਇੱਕ ਮਾਲ ਆਇਆ ਸੀ, ਤੁਹਾਨੂੰ ਆਪਾਂ ਨਿਗਾਹ ਕਰਵਾਤਾ। ਬਹੁਤ ਸਾਰੀ ਡਿਜ਼ਾਈਨਿੰਗ ਹੈ ਇਹਦੇ ਵਿੱਚ, ਰੈਗੂਲਰ ਆਂਦੀ ਵੀ ਰਹਿੰਦੀ ਆ, ਡਿਜ਼ਾਈਨ ਬਦਲ ਬਦਲ ਕੇ ਆਉਂਦੇ ਰਹਿੰਦੇ ਆ। ਇਦਾਂ ਦੀ ਸੋਹਣੀ ਸੋਹਣੀ ਵੈਰਾਈਟੀ ਦੇਖਣ ਦੇ ਲਈ ਸਾਡਾ page Skyline Fashion Store Instagram ਤੇ YouTube ਦੇ ਉੱਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you.